ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਾਲ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਤੇ ਬਿਲਕੁਲ ਲਾਗੇ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਆ, ਸ਼੍ਰੀ ਰਾਮ ਤੀਰਥ ਰੋਡ ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਤਿੰਨ ਕੱਟੇ ਕੱਟੀਆਂ ਤੁਹਾਨੂੰ ਦਿਖਾਵਾਂਗੇ, ਤੇ ਕੁਛ ਵੀਰ ਜੀ ਉਹਨਾਂ ਕੋਲ ਬੱਕਰੀਆਂ ਵੀ ਆ, ਪਰ ਆਹੀ ਗਾਵਾਂ ਤੁਹਾਨੂੰ ਜਿਹੜੀਆਂ ਦਿਖਾਉਂਦੇ ਆ। ਤੇ ਬਾਕੀ ਗੱਭਣਾਂ ਵਾ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ, ਤੇ ਜਿਹੜੀ ਤੋਕੜ ਗੱਭਣ ਉਹ ਵੀ ਆਪਣੀ ਚੈੱਕ ਪਾਸ ਕਰਵਾ ਕੇ ਜ਼ਰੂਰ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਭਾਈ ਗੁਰਬਖਸ਼ ਆ, ਫੋਨ ਨੰਬਰ ਮੇਰਾ ਹੈਗਾ 80544 49760।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੇ ਜਾਨਵਰ ਆਪਣੇ ਕੋਲ ਦੋ ਗਾਵਾਂ ਤੇ ਕੁਛ ਕੱਟੇ ਕੱਟੀਆਂ ਹਨਾ?
ਹਾਂਜੀ।
ਠੀਕ ਹੈ। ਤੇ ਸ਼ੁਰੂਆਤ ਆ ਜਿਹੜੀ ਪਹਿਲੇ ਨੰਬਰ ਤੇ ਆ, ਇਹਦੇ ਤੋਂ ਕਰ ਲਈਏ।
ਹਾਂਜੀ, ਇਹ ਗੱਲ।
ਕਿੰਨਾ ਖੜਦੀ ਟਾਈਮ ਵੀਰ ਜੀ ਇਹ?
ਇਹ ਭਾਈ 3 ਤੋਂ 4 ਦਿਨ ਖੜੂਗੀ।
ਅੱਛਾ, 3-4 ਦਿਨ ਲੈ ਜਾਊਗੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਇਹ ਭਾਈ 11-12 ਲੀਟਰ ਦਿੱਤਾ ਪਹਿਲੋਂ।
ਅੱਛਾ।
ਤੇ ਦੁੱਧ ਇਹ ਮੱਝਾਂ ਲੱਗਾ।
ਇਹ ਘਰ ਦੇ ਪਸ਼ੂ ਆਪਣੇ?
ਮਤਲਬ ਨਹੀਂ, ਇਹ ਮਤਲਬ ਲਈ ਹੀ ਮਤਲਬ ਕਿਸੇ ਨੇ ਤੋਕੜ ਗੱਭਣੀ ਲਈ ਸੀ, ਸੱਜਰ ਦੇਤੀ ਸੀ ਵਿੱਚ ਇੱਥੇ ਡੇਅਰੀ ਤੇ।
ਅੱਛਾ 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 ਅੱਛਾ, ਤੋਕੜ ਗੱਭਣ ਤੁਸੀਂ ਆਪ ਤਿਆਰ ਕੀਤੀ ਹੈ?
ਆ ਲੈ ਲਈ ਸੀ ਤੇ ਵਿੱਚ ਮਤਲਬ ਸੱਜਰ ਦੇਤੀ ਸੀ ਇਸ ਤਰ੍ਹਾਂ ਮਤਲਬ ਘਰ ਦੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਚਲੋ ਖੋਲੋ ਹਾਂ ਫਿਰ ਤੋਰ ਦਈਏ। ਤੇ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ ਚੰਗੇ ਗੈਪ ਤੇ ਆ, ਜੇ ਤਿਆਰ ਹੋਣੀ ਹੈ ਚਲੋ ਭਰਨੀ ਆ, ਅਜੇ ਕੋਈ 5-7 ਦਿਨ ਜਿਹਨੇ ਲੈ ਜਾਣੇ ਆ। ਤੇ ਪਿੱਛੋਂ ਵੀ ਫੁੱਲੀ ਤਿਆਰ ਹੋਊਗੀ। ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਭਾਜੀ 35,000 ਰੁਪਈਆ।
ਅੱਛਾ।
ਹਾਂਜੀ, ਬਾਕੀ ਮਾਣ ਤਾਣ ਕਰ ਦਾਂਗੇ।
ਅੱਛਾ, ਮਾਣ ਤਾਨ ਮੌਕੇ ਤੇ ਕਰ ਦੋਗੇ ਫਿਰ?
32,000 ਦੀ ਦੇ ਦਾਂਗੇ ਭਾਜੀ।
ਅੱਛਾ, 32,000 ਤੇ ਦੇ ਦੋਗੇ।
ਹਾਂਜੀ।
ਠੀਕ ਹੈ ਜੀ।
ਚਲੋ ਹਾਂਜੀ।
ਬਾਕੀ ਕੋਈ ਫੋਨ ਲਾਊਗਾ ਤਾਂ ਬਾਕੀ ਆਪੇ ਮੌਕੇ ਤੇ ਹੋ ਜਾਊਗਾ ਨਾ।
ਆਹੋ ਚਲੋ ਬਹੁਤਾ ਵੀ ਮਤਲਬ ਦੁੱਧ ਮੱਝਾਂ ਵਰਗਾ, ਗਾਈਆਂ ਵਰਗਾ, ਮਤਲਬ ਚਿੱਟਾ ਦੁੱਧ ਆ ਵਧੀਆ।
ਅੱਛਾ।
ਹਾਂਜੀ।
ਤੇ ਹੁਣ ਆ ਜਿਹੜੀ ਗਾਂ ਜੇ, ਇਹ ਵੀ ਗੱਭਣ ਆ?
ਇਹ ਭਾਜੀ ਮਤਲਬ ਆਹ ਵੇਖੋ ਸਟਰਾ ਕੋਲ ਜੀ। ਇਹ ਆਹ ਨਹੀਂ 9 ਤਰੀਕ ਦਾ ਟੀਕਾ ਭਰਾਇਆ ਵਾ।
ਅੱਛਾ। ਅੱਛਾ।
ਹਾਂ, ਤੇ ਹੁਣ ਦੇ ਨੇ ਚੈੱਕ ਪਾਸ ਹੋਣੇ, ਪਿੱਛੇ ਮੀਂਹ ਬੜੇ ਪੈਂਦੇ ਰਹੇ ਸੀ ਤੇ ਉਹ ਡਾਕਟਰ ਆਇਆ ਨਹੀਂ 2 ਦਿਨ, ਤੇ ਮਤਲਬ ਹੁਣ ਆਹ ਵਾਲੀ 9 ਤਰੀਕ ਦਾ ਟੀਕਾ ਭਰਿਆ ਵਾ।
ਹਾਂਜੀ। ਅੱਛਾ।
ਹਾਂਜੀ।
ਠੀਕ ਹੈ। ਤੇ ਹੁਣ ਹਲੇ ਦੁੱਧ ਦਿੰਦੀ ਹੈ?
ਮਤਲਬ ਨਾ ਇਦਾਂ ਹੀ ਹੈ ਮਤਲਬ।
ਅੱਛਾ, ਇਦਾਂ ਹੀ ਆ, ਨਾ ਦੁੱਧ ਦਿੰਦੀ ਆ ਤੇ।
ਹਾਂ, ਜੇ ਕਿਸੇ ਦੇ ਮਤਲਬ ਪਸੰਦ ਹੋਵੇ ਤੇ ਕਾਲ ਕਰ ਸਕਦਾ, ਨਹੀਂ ਤੇ ਕੋਈ ਗੱਲ ਨਹੀਂ, ਆਪਾਂ ਚੈੱਕ ਪਾਸ ਕਰਾ ਕੇ ਫਿਰ ਦੇ ਦਾਂਗੇ।
ਅੱਛਾ।
ਹਾਂਜੀ।
ਜਿਹੜੀ ਆ ਦੇਖ ਸਕਦੇ ਜੀ, ਇਦਾਂ ਹੀ ਆ।
ਇਹ ਖੀਰੀ ਹੈ ਜੀ ਅਜੇ, ਦੂਜਾ ਸੂਆ ਸੂਗੀ।
ਤੇ ਹੋਰ ਆ ਕੁਛ ਆ ਕੱਟਾ ਜੇ?
ਇਹ ਕੱਟਾ ਵਾ ਭਾਜੀ।
ਇਹ ਕਿੰਨੇ ਚਿਰ ਦਾ ਆ?
ਇਹ ਭਾਜੀ 14 ਕੁ ਮਹੀਨਿਆਂ ਦਾ ਜੀ।
ਅੱਛਾ, ਠੀਕ ਆ।
ਹਾਂਜੀ।
ਤੇ ਇਹਦੇ ਕੋ ਮਾਂ ਦੇ ਦੁੱਧ ਦਾ ਪਤਾ ਜੇ?
ਇਹ ਭਾਜੀ ਡੇਅਰੀ ਤੋਂ ਲਏ ਸੀ ਤਿੰਨੇ ਹੀ।
ਅੱਛਾ, ਡੇਅਰੀ ਤੋਂ ਲਿਆਂਦੇ ਤਿੰਨੇ ਹੀ।
ਹਾਂਜੀ, ਚੰਗੇ ਰਿਕਾਰਡ ਵਾਲੇ ਹੀ ਆ।
ਅੱਛਾ
ਬਾਕੀ ਬੱਕਰੀਆਂ ਵੀ ਜ਼ਿਆਦੀਆਂ, 12 13 ਨਗ ਹੋ ਗਏ ਆ, ਤਾਂ ਕਰਕੇ ਸੇਲ ਕਰਨੇ, ਨਹੀਂ ਤੇ ਕੋਈ ਮਤਲਬ।
ਅੱਛਾ। ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ ਹਾਂਜੀ। ਫਿਰ ਇਹਦਾ ਮੁੱਲ ਭਾਜੀ 10,000 ਆ ਤੇ ਮਾੜਾ ਮੋਟਾ ਮਾਨਤਾਨ ਕਰ ਦਾਂਗੇ ਜੀ।
ਅੱਛਾ ਅੱਛਾ, ਵਿੱਚੋਂ ਕਰ ਦੋਗੇ ਮਾਨਤਾਨ।
ਹਾਂਜੀ ਹਾਂਜੀ।
ਠੀਕ ਆ। ਤੇ ਆ ਜਿਹੜੀ?
ਇਹ ਭਾਜੀ ਇਹਨਾਂ ਦਾ 9-9 ਹਜ਼ਾਰ ਰੁਪਈਆ ਵਾ।
ਅੱਛਾ, ਇਹਨਾਂ ਚੋਂ ਇੱਕ ਕੱਟਾ ਤੇ ਇੱਕ ਕੱਟੀ ਆ ਹਨਾ?
ਇਹਦਾ ਵੀ ਮਾਨਤਾਨ ਕਰ। ਹਾਂਜੀ, ਆਹ ਕੱਟੀ ਹੈ ਜੀ, ਉਹ ਕੱਟਾ ਵਾ।
ਆਹ ਕੱਟਾ, ਆਹ ਕੱਟੀ ਆ, ਇਹਦਾ ਵੀ 9000 ਆ, ਤੇ ਆਹ ਕੱਟਾ ਆ, ਇਹਦਾ ਵੀ 9000 ਹੈਗਾ।
ਹੂੰ। ਹਾਂਜੀ
ਇੱਕੋ ਜਿਹੀ ਆ ਦੋਵੇਂ। ਚਲੋ,
ਹਾਂਜੀ
ਤੇ ਬਾਕੀ ਡੇਅਰੀ ਚੋਂ ਆਏ ਆ ਹਨਾ?
ਹਾਂਜੀ।
ਠੀਕ ਆ। ਹੋਰ ਵਿਖਾਉਣਾ ਕੁਛ?
ਉਹ ਬੱਕਰੀਆਂ ਉਧਰ, ਇੱਕ ਮਿੰਟ ਲੱਗਣਾ ਜੀ।
ਆਹ ਬੱਕਰੀਆਂ ਜੇ ਵੀਰ ਜੀ, ਸਾਰੀਆਂ ਵੇਚ ਦੇਣੀਆਂ ਵੀ?
ਇਹ ਚਲੋ ਨਹੀਂ, ਵਿੱਚੋਂ ਦੋ ਚਾਰ ਰੱਖਾਂਗੇ, ਜਿਸ ਤਰ੍ਹਾਂ ਆਹ ਰੱਖਣੀ ਆ।
ਅੱਛਾ
ਬਾਕੀ ਚਲੋ ਕੋਈ ਨਹੀਂ, ਜਿਹੜਾ ਕਿਸੇ ਦੇ ਪਸੰਦ ਆਉਂਦਾ।
ਅੱਛਾ,
ਆਹ ਖੜਦੀ ਹਫ਼ਤਾ ਕੁ 10 ਦਿਨ ਖੜਦੀ ਹੈ।
ਹਫ਼ਤਾ 10 ਦਿਨ ਆ ਖੜਦੀ ਆ ਜਿਹੜੇ ਕਹਿੰਦੇ।
ਹਾਂਜੀ
ਤੇ ਵਿੱਚੋਂ ਕੁਛ ਬੱਚੇ ਆ, ਕੁਛ ਵੱਡੀਆਂ ਬੱਕਰੀਆਂ ਵਾ। ਤੇ ਬਾਕੀ ਚਲੋ ਸਾਰੀਆਂ ਕੋਈ ਵੀਰ ਆਪਣੀ ਸਮਝਣਾ ਵੇਖ ਲੈ ਆਣ ਕੇ।
ਹਾਂਜੀ। ਬਾਕੀ ਜਿਸ ਤਰ੍ਹਾਂ ਆਹ ਪੱਠ ਆ, ਇਹ ਕੋਈ 7500 ਰੁਪਏ ਦੇ ਦਾਂਗੇ, ਵੇਖੋ ਜਾਇਜ਼ ਰੇਟ ਤੇ।
ਅੱਛਾ, 7500 ਦੀ ਦੇ ਦਾਂਗੇ ਕਹਿੰਦੇ।
ਹਾਂਜੀ। ਹੂੰ।
ਟੋਟਲ ਕਿੰਨੀਆਂ ਜੇ?
13 ਨਾਗ ਜੇ।
ਟੋਟਲ 13 ਤੇ ਵੇਚਣੀਆਂ ਕਿੰਨੀਆਂ?
ਮਤਲਬ ਆਵੇ ਸਹੀ ਕੋਈ ਸੌਦਾ ਕਰ ਦਾਂਗੇ, ਮਤਲਬ ਮੌਕੇ ਤੇ।
ਅੱਛਾ, ਮਤਲਬ ਕਿ ਜਿੰਨੀਆਂ ਕੋ 5 ਲੈ ਜੇ, 6 ਲੈ ਜੇ, 7 ਲੈ ਜੇ ਹਨਾ?
ਕੋਈ ਛੇ ਲੈ ਜੇ। ਹਾਂਜੀ, ਆਹ ਕੁਆਲਿਟੀ ਵਾਲੇ ਵੇਖੋ।
ਠੀਕ ਹੈ ਜੀ।
ਹੂੰ।
ਬਾਕੀ ਚਲੋ ਆਪਣੀ ਮਰਜ਼ੀ ਨਾਲ ਕੋਈ ਵੇਚ ਚਾਖ ਕੇ ਲੈ ਜੇ ਜੋ ਵੀ ਆ।
ਹਾਂਜੀ ਹਾਂਜੀ।
ਚਲੋ ਵੀਰ ਨੇ ਰੱਖੀਆਂ ਵਾ ਆਪਣੀਆਂ।
ਵਿੱਚ ਬੱਚੇ ਵੀ ਆ ਵੇਖੋ, ਆਹ ਛੋਟੇ।
ਬਾਕੀ ਵਿੱਚ ਬੱਚੇ ਆ, ਵੱਡੀਆਂ ਬੱਕਰੀਆਂ ਵਾ, ਕੁਝ ਸੂਣ ਵਾਲੀਆਂ ਵਾ।
ਹਾਂਜੀ, ਜਿਹੜਾ ਕਿਸੇ ਨੂੰ ਪਸੰਦ ਆਉਂਦਾ ਮਤਲਬ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਨੋਰਮਲ ਰੇਟ ਹੀ ਹੋਊਗਾ, ਜਿਸ ਤਰ੍ਹਾਂ ਛੋਟ ਇਹਦਾ 5000 ਰੁਪਈਆ।
ਇਹ 5000 ਦਾ ਦੇ ਦਾਂਗੇ ਬੱਚਾ ਵਾਲਾ।
ਹਾਂ, ਆਹ ਸੂਣ ਵਾਲੀਆਂ ਅੱਗੇ ਨਾਲ ਨਾਲ ਇਹਦਾ ਬੱਚਾ ਹੀ ਇਹੋ ਹੀ ਆ।
ਅੱਛਾ, ਠੀਕ।
ਹਾਂਜੀ। ਇਹ ਕੋਈ ਇਹੋ 13,000 ਰੁਪਈਏ ਦੀ ਜੋੜੀ ਦੇ ਦਾਂਗੇ, ਅੱਗੇ ਸੂਣ ਵਾਲੀ ਵੀ ਆਏ ਲਾਲ।
ਅੱਛਾ, ਠੀਕ ਹੈ।
ਹਾਂਜੀ। ਬੱਚਾ ਵੀ ਵੇਖੋ ਕਿੱਡਾ ਵੱਡਾ ਨਾਲ।
ਠੀਕ ਹੈ।
ਹਾਂਜੀ, ਇੱਦਾਂ ਜਾਇਜ਼ ਹੀ ਕਰਾਂਗੇ, ਕੋਈ ਨਜਾਇਜ਼ ਨਹੀਂ।
ਠੀਕ ਹੈ। ਬਾਕੀ ਚਲੋ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ ਹਾਂਜੀ।